ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਆਪਣੇ ਭਰਾ ਜੱਸ ਧਾਲੀਵਾਲ ਨੇ ਕਿਤਾਬ ਲਿਖੀ ਹੈ ਮੈਂ ਗਾਰਗੀ ਦੇ ਪਿੰਡ ਦਾ, ਤੇ ਖੁਸ਼ੀ ਹੁੰਦੀ ਆ ਬਈ ਕਿ ਆਪਣੇ ਪਿੰਡ ਦੇ ਜੰਮਪਲ ਬਲਵੰਤ ਗਾਰਗੀ ਜੀ, ਜਿਨ੍ਹਾਂ ਨੇ ਦੁਨੀਆ 'ਚ ਆਪਣੇ ਨਾਮ ਦਾ ਲੋਹਾ ਖੱਟਿਆ, ਸਾਹਿਤਕਾਰ ਜਗਤ 'ਚ ਪੂਰਾ ਨਾਮ ਖੱਟਿਆ ਉਹਨਾਂ ਨੇ, ਤੇ ਉਹਨਾਂ ਤੇ ਕਿਤਾਬ ਲਿਖੀ ਸਾਡੇ ਭਰਾ ਜੱਸ ਧਾਲੀਵਾਲ ਨੇ, ਤੇ ਮੁਬਾਰਕਾਂ ਭਰਾ ਨੂੰ ਸਾਡੇ ਨੂੰ। ਤੇ ਬਾਈ ਦੀ ਕਿਤਾਬ ਕਿਸੇ ਨੇ ਲੈਣੀ ਹੋਵੇ, ਸਕਰੀਨ ਤੇ ਨੰਬਰ ਵੀ ਦਿੱਤਾ ਹੋਇਆ।
ਮਿਸਟਰ ਸਿੰਘ ਪਬਲੀਕੇਸ਼ਨ ਇੰਸਟਾਗ੍ਰਾਮ ਤੇ ਪੇਜ ਆ, ਸਾਬੋ ਦੇ ਨੇ, ਉਹਨਾਂ ਤੋਂ ਬਾਏ ਕਰ ਸਕਦੇ ਹੋ।
ਤੇ ਤਲਵੰਡੀ ਸਾਬੋ ਦੇ ਨੇ ਮਿਸਟਰ ਸਿੰਘ ਪਬਲੀਕੇਸ਼ਨ ਵਾਲੇ, ਤੇ ਇੰਸਟਾਗ੍ਰਾਮ ਤੇ ਉਹਨਾਂ ਦਾ ਪੇਜ ਆ ਬਈ, ਉਹਨਾਂ ਤੋਂ ਵੀ ਤੁਸੀਂ ਬਾਏ ਕਰ ਸਕਦੇ ਹੋ ਮੈਸੇਜ ਕਰਕੇ। ਤੇ ਬਾਕੀ ਬਈ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ ਕਿਤਾਬ ਦੀਆਂ, ਤੇ ਸਾਨੂੰ ਵੀ ਉਮੀਦ ਆ ਕਿ ਸਾਡੇ ਪਿੰਡ ਲਈ, ਆਉਣ ਵਾਲੀ ਪੀੜ੍ਹੀ ਨੂੰ ਵੀ ਕਿਤਾਬਾਂ ਨਾਲ ਜੋੜਨ ਦਾ ਇੱਕ ਜ਼ਰੀਆ। ਧੰਨਵਾਦ।
ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਦੋ ਬੋਲ ਮੈਨੂੰ ਵੀਰ ਨੇ ਕਿਹਾ, ਕਹਿੰਦਾ ਸੁਣਾਓ ਕੋਈ, ਤੇ ਮੈਂ ਮਾਣਕ ਸਾਹਿਬ ਦਾ ਗੀਤ ਸੁਣਾਉਣਾ। ਚਾਦਰ। ਬੂਰ ਪਿਆ ਕਣਕਾਂ ਨੂੰ ਮਾਏ, ਵਿੱਚ ਬਾਗੀਂ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ, ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਗਿਣ ਮੈਂ ਦਿਨਾਂ ਦੀਆਂ ਸਾਂਝਾਂ ਵੇ ਬਾਬਲ, ਅਸਾਂ ਸਿਦਕਾਂ ਨਾਲ ਹੰਢਾਈਆਂ, ਕੂੰਜਾਂ ਵਾਂਗ ਪਰਾਹੁਣੀਆਂ ਧੀਆਂ, ਵੇ ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਹਵਾਂ। ਚਿੜੀਆਂ ਦੀ ਚੀਂ ਚੀਂ ਨੀ, ਤੋਤਿਆਂ ਦੀ ਟੁੱਕਣੀ, ਚਿੜੀਆਂ ਦੀ ਚੀਂ ਚੀਂ ਨੀ, ਤੋਤਿਆਂ ਦੀ ਟੁੱਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ। ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਹਾਏ, ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਹਾਏ, ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ। ਤੂੰ ਵਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਹਾਏ।
ਨਹੀਂ ਹੁੰਦੀਆਂ। ਉਦਾਸ ਚਿਹਰੇ ਦਾ ਹੁਣ ਦੱਸ ਕੀ ਕਰੀਏ, ਉਦਾਸ ਚਿਹਰੇ ਦਾ ਦੱਸ ਹੁਣ ਕੀ ਕਰੀਏ, ਮੇਰੀਆਂ ਉਦਾਸੀਆਂ ਦਾ ਕੋਈ ਹੱਲ ਤੇ ਦੱਸ। ਚੱਲ ਕੋਈ ਗੱਲ ਨਹੀਂ ਜੇ ਭੁੱਲ ਗਈ ਐ, ਪਰ ਭੁੱਲੀ ਕਿਹੜੀ ਗੱਲੋਂ ਉਹ ਗੱਲ ਤੇ ਦੱਸ। ਸਮਾਂ ਲੰਘ ਜਾਂਦਾ ਪਲ ਚੇਤੇ ਰਹਿੰਦੇ, ਸਮਾਂ ਲੰਘ ਜਾਂਦਾ ਪਲ ਚੇਤੇ ਰਹਿੰਦੇ, ਕੁਝ ਕੁ ਦਬ ਜਾਂਦੇ ਕੁਝ ਅਗੇਤੇ ਰਹਿੰਦੇ। ਸਮਾਂ ਲੰਘ ਜਾਂਦਾ ਪਲ ਚੇਤੇ ਰਹਿੰਦੇ, ਕੁਝ ਕੁ ਦਬ ਜਾਂਦੇ ਕੁਝ ਅਗੇਤੇ ਰਹਿੰਦੇ। ਅੱਜ ਦੀ ਤਾਂ ਸਭ ਖੈਰ ਹੈ ਲੱਗਦੀ, ਅੱਜ ਦੀ ਤਾਂ ਸਭ ਖੈਰ ਹੈ ਲੱਗਦੀ, ਕਿਵੇਂ ਬੀਤਿਆ ਕੱਲ੍ਹ ਤੇ ਦੱਸ। ਚੱਲ ਕੋਈ ਗੱਲ ਨਹੀਂ ਜੇ ਭੁੱਲ ਗਈ ਐ, ਭੁੱਲੀ ਕਿਹੜੀ ਗੱਲੋਂ ਉਹ ਗੱਲ ਤੇ ਦੱਸ। ਸੱਚ ਜਾਣੀ ਤੇਰੇ ਤੋਂ ਬਸ ਹਰਨਾ ਆਇਆ, ਸੱਚ ਜਾਣੀ ਤੇਰੇ ਤੋਂ ਬਸ ਹਰਨਾ ਆਇਆ, ਲੱਖ ਕੋਸ਼ਿਸ਼ਾਂ ਕੀਤੀਆਂ ਨਾਲ ਨਾ ਖੜਨਾ ਆਇਆ। ਤੂੰ ਸਿੱਖਦੀ ਰਹੀ ਹਰ ਪਲ ਪਲ ਬਦਲਣਾ, ਤੂੰ ਸਿੱਖਦੀ ਰਹੀ ਹਰ ਪਲ ਪਲ ਬਦਲਣਾ, ਕਿਵੇਂ ਬਦਲੀ ਇੰਨੀ ਜਲਦੀ ਉਹ ਵੱਲ ਤੇ ਦੱਸ। ਚੱਲ ਕੋਈ ਗੱਲ ਨਹੀਂ ਜੇ ਭੁੱਲ ਗਈ ਐ, ਭੁੱਲੀ ਕਿਹੜੀ ਗੱਲੋਂ ਉਹ ਗੱਲ ਤੇ ਦੱਸ। ਤੂੰ ਭੁੱਲੀ ਕਿਹੜੀ ਗੱਲੋਂ ਉਹ ਗੱਲ ਤੇ ਦੱਸ। ਇੱਕ ਮੈਂ ਛੋਟੀ ਜਿਹੀ ਹੋਰ ਕਵਿਤਾ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ। ਕੁਝ ਲਿਖ ਲਿਆ ਮੈਂ ਤੇਰੇ ਬਾਰੇ, ਕੁਝ ਲਿਖ ਲਿਆ ਮੈਂ ਤੇਰੇ ਬਾਰੇ, ਫਿਰ ਤੂੰ ਸੋਚੇਂਗੀ ਕੁਝ ਮੇਰੇ ਬਾਰੇ। ਸ਼ਬਦਾਂ ਵਾਲੀ ਤਾਂ ਮੈਂ ਮਾਲਾ ਮੜ੍ਹ ਦਿਆਂ, ਦੂਰ ਰਹੇ ਨਾ ਕੋਈ ਰਹੇ ਨਾ ਕੱਲਾ, ਹਰ ਲਫ਼ਜ਼ ਤੇਰੇ ਦੀ ਰੂਹ ਹੈ ਅੱਲਾ, ਹਰ ਲਫ਼ਜ਼ ਤੇਰੇ ਦੀ ਰੂਹ ਹੈ ਅੱਲਾ। ਕੀ ਮੈਂ ਤੇਰੀਆਂ ਜ਼ੁਲਫਾਂ ਬਾਰੇ ਲਿਖ ਦਿਆਂ, ਕੀ ਮੈਂ ਤੇਰੀਆਂ ਜ਼ੁਲਫਾਂ ਬਾਰੇ ਲਿਖ ਦਾਂ, ਕੀ ਮੈਂ ਤੇਰੇ ਕੀਤੇ ਇਸ਼ਾਰੇ ਲਿਖ ਦਿਆਂ। ਹਰ ਕੋਈ ਅੱਖ ਮਟਕਾਉਣੀ ਤੈਥੋਂ ਜਾਣੇ, ਕਦੇ ਲਾਹੇਂ ਕਦੇ ਪਾਵੇਂ, ਕਦੇ ਮੁੰਦੀ ਕਦੇ ਸੱਲਾ, ਹਰ ਲਫ਼ਜ਼ ਤੇਰੇ ਦੀ ਰੂਹ ਹੈ ਅੱਲਾ, ਹਰ ਲਫ਼ਜ਼ ਤੇਰੇ ਦੀ ਰੂਹ ਹੈ ਅੱਲਾ। ਤੂੰ ਸੰਗਦੀ ਮੈਂ ਤੈਥੋਂ ਸੰਗਣਾ ਸਿੱਖਿਆ, ਤੂੰ ਸੰਗਦੀ ਮੈਂ ਤੈਥੋਂ ਸੰਗਣਾ ਸਿੱਖਿਆ, ਕਿਵੇਂ ਲੋਕ ਖੁਦਾ ਤੋਂ ਮੰਗਦੇ ਮੈਂ ਤੈਥੋਂ ਮੰਗਣਾ ਸਿੱਖਿਆ, ਕਿਵੇਂ ਲੋਕ ਖੁਦਾ ਤੋਂ ਮੰਗਦੇ ਮੈਂ ਤੈਥੋਂ ਮੰਗਣਾ ਸਿੱਖਿਆ। ਮੰਗਣ ਨਾਲ ਕਦੇ ਕੋਈ ਸੋਟਾ ਨਹੀਂ ਹੁੰਦਾ, ਮੰਗਣ ਨਾਲ ਕਦੇ ਕੋਈ ਸੋਟਾ ਨਹੀਂ ਹੁੰਦਾ, ਮੈਂ ਹਰਦਮ ਬਣ ਕੇ ਮੰਗਦਾ ਝੱਲਾ, ਹਰ ਲਫ਼ਜ਼ ਤੇਰੇ ਦੀ ਰੂਹ ਹੈ ਅੱਲਾ, ਹਰ ਲਫ਼ਜ਼ ਤੇਰੇ ਦੀ ਰੂਹ ਹੈ ਅੱਲਾ, ਹਰ ਲਫ਼ਜ਼ ਤੇਰੇ ਦੀ ਰੂਹ ਹੈ ਅੱਲਾ। ਆਪਾਂ ਜਦ ਰੂਹਾਂ ਦੇ ਸਾਂਝੇ ਹੋ ਗਏ, ਆਪਾਂ ਜਦ ਰੂਹਾਂ ਦੇ ਸਾਂਝੇ ਹੋ ਗਏ, ਦੁਨੀਆ ਤੋਂ ਫਿਰ ਵਾਂਝੇ ਹੋ ਗਏ। ਵਾਅਦੇ ਗਿਣ ਕੇ ਰੱਖਾਂ ਜਾਂ ਚਿਣ ਕੇ ਰੱਖਾਂ, ਵਾਅਦੇ ਗਿਣ ਕੇ ਰੱਖਾਂ ਜਾਂ ਚਿਣ ਕੇ ਰੱਖਾਂ, ਨੈਣੇ ਵਾਲੀਆ ਕਿਤੇ ਰਹਿ ਨਾ ਜਾਏ ਕੱਲਾ, ਹਰ ਲਫ਼ਜ਼ ਤੇਰੇ ਦੀ ਰੂਹ ਹੈ ਅੱਲਾ, ਹਰ ਲਫ਼ਜ਼ ਤੇਰੇ ਦੀ ਰੂਹ ਹੈ ਅੱਲਾ, ਹਰ ਲਫ਼ਜ਼ ਤੇਰੇ। ਧੰਨਵਾਦ।